Welcome back to my YouTube channel. ਅੱਜ ਇੱਕ ਨਵੀਂ ਕਹਾਣੀ ਸ਼ੇਅਰ ਕਰਨ ਲੱਗੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਏਗੀ। ਜੇਕਰ ਕਹਾਣੀ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਕਹਾਣੀ ਦਾ ਨਾਮ ਹੈ ਜੀ ਢਿਲਕਦੀ ਨੀਕਰ। ਵਿਧਵਾ ਮਾਈ ਬਸੀਰਾਂ ਦਾ ਸਿੱਧਰਾ ਪੁੱਤ ਬਦਰੂ ਇੱਕ ਦਿਨ ਨਿੱਕਰ ਬਨੈਣ 'ਚ ਮਸੀਤ 'ਚ ਜਾ ਵੜਿਆ। ਉਹਨੂੰ ਕਿਤੋਂ ਭਿਣਕ ਪਈ ਸੀ ਭੁਜੀਆ ਬਦਾਨਾ ਵੰਡਦੇ ਪਏ ਆ ਉੱਥੇ। ਅੱਗੋਂ ਮੌਲਵੀ ਉਹਨੂੰ ਇਸ ਹੁਲੀਏ 'ਚ ਦੇਖ ਕੇ ਚਾਰੇ ਪੱਬ ਚੱਕ ਕੇ ਪੈ ਗਿਆ, "ਮੂਰਖਾ, ਤੈਨੂੰ ਇੰਨਾ ਵੀ ਨਹੀਂ ਪਤਾ ਰੱਬ ਦੇ ਘਰ ਕਿਵੇਂ ਆਈਦਾ? ਦੋਜ਼ਖ 'ਚ ਜਾਏਂਗਾ, ਜਾ ਦਫ਼ਾ ਹੋ ਜਾ ਇੱਥੋਂ।" ਬਦਰੂ ਦਾ ਪੱਕਾ ਨਾਂ ਬਦਰ ਹੁਸੈਨ ਭੱਟੀ ਏ, ਜਿਵੇਂ ਕਿਸੇ ਵੱਡੇ ਰਈਸ ਪਿਓ ਦਾ ਪੁੱਤ ਹੋਵੇ। ਪਰ ਉਸਦੀ ਦਿਮਾਗੀ ਤੇ ਘਰੇਲੂ ਖਸਤਾ ਹਾਲਤ ਦੇ ਬਾਵਜੂਦ ਜੇ ਲੋਕ ਉਹਨੂੰ ਬਦਰੂ ਕਹਿ ਕੇ ਈ ਬੁਲਾ ਲੈਂਦੇ ਆ ਤਾਂ ਵੀ ਬੜੀ ਕਰਮ ਨਿਵਾਜ਼ੀ ਏ। ਬਦਰੂ ਨੇ ਘਰੇ ਆ ਕੇ ਮਾਂ ਕੋਲ ਰੋਸਾ ਜਿਹਾ ਕੀਤਾ। ਮਾਈ ਉਹਨੂੰ ਪਲੋਸਦੀ ਬੋਲੀ, "ਮੇਰਿਆ ਭੋਲਿਆ ਪੁੱਤਾ, ਨਰਕ 'ਚ ਜਾਣਾ ਤੇਰੇ ਕਿੱਥੇ ਵੱਸ ਦੀ ਗੱਲ ਐ। ਉਹਦੇ ਲਈ ਤਾਂ ਬੜੀ ਮਿਹਨਤ ਕਰਨੀ ਪੈਂਦੀ ਏ। ਨਮਾਜ਼ਾਂ ਪੜ੍ਹ ਕੇ ਖ਼ੁਦੀ ਪ੍ਰਧਾਨ ਰੱਖਣੀ ਪੈਂਦੀ ਏ। ਰੱਬ ਦੀ ਸਹੁੰ ਖਾ ਕੇ ਤਰ੍ਹਾਂ-ਤਰ੍ਹਾਂ ਦੇ ਝੂਠ ਬੋਲਣੇ ਪੈਂਦੇ ਨੇ, ਕੁਫ਼ਰ ਤੋਲਣੇ ਪੈਂਦੇ ਨੇ, ਹਰਾਮ ਖਾਧੇ ਤੇ ਦਾਅਵੇ ਹਲਾਲ ਹੋਣ ਦੇ ਕਰਨੇ ਪੈਂਦੇ ਨੇ। ਹੱਥਾਂ ਦੀ ਮੈਲ ਆਖ ਕੇ ਸੁੱਤਾ ਮਾਇਆ 'ਚ ਰੱਖਣੀ ਪੈਂਦੀ ਏ। ਹੋਕਾ ਸੱਚ ਦਾ ਦੇ ਕੇ ਗਵਾਹੀ ਕੂੜ ਦੀ ਭਰਨੀ ਪੈਂਦੀ ਏ। ਸਹੁੰ ਅੱਲ੍ਹਾ ਤੇ ਰਸੂਲ ਦੀ ਖਾ ਕੇ ਮੂੰਹੋਂ ਨਫ਼ਰਤ ਬਕਣੀ ਪੈਂਦੀ ਏ। ਦੱਸ ਤੂੰ ਕਿੱਥੇ ਇੰਨੇ ਜੋਗਾ? ਤੈਨੂੰ ਤਾਂ ਮਸੀਤ, ਗੁਰਦੁਆਰੇ, ਮੰਦਰ 'ਚ ਫ਼ਰਕ ਵੀ ਨਹੀਂ ਪਤਾ। ਤੂੰ ਤਾਂ ਆਪਦੀ ਚੋਂਦੀ ਨਲੀ ਪੂੰਝ ਲਵੇਂ ਤੇ ਢਿਲਕਦੀ ਨਿੱਕਰ ਸਾਂਭ ਲਵੇਂ, ਇੰਨਾ ਈ ਕਾਫ਼ੀ ਏ।"